ਹਾਂਜੀ ਮੈਮ, ਜਿਹੜਾ ਅੱਜ ਤੁਸੀਂ ਪ੍ਰੈਸ ਮੀਟ ਵੀ ਬੁਲਾਈ ਹੈ, ਕੱਲ ਪਰਸੋਂ ਜਿਹੜੀ ਤੁਸੀਂ ਕੰਪੇਨ ਕੀਤੀ, ਜਿਹੜਾ ਤੁਸੀਂ ਸਟਿੰਗ ਆਪਰੇਸ਼ਨ ਕੀਤਾ, ਬੜਾ ਚਰਚਾ ਦਾ ਵਿਸ਼ਾ ਰਿਹਾ। ਸੋ ਨਸ਼ਾ ਇੱਕ ਬੜਾ ਵੱਡਾ ਮੁੱਦਾ ਹੈ ਇਸ ਟਾਈਮ malout ਦਾ ਵੀ ਤੇ ਸਾਰੇ ਪਾਸੇ ਦਾ ਵੀ। ਸੋ ਕਿਸ ਤਰ੍ਹਾਂ ਦੇ ਪ੍ਰਬੰਧ ਆਉਣ ਵਾਲੇ ਟਾਈਮ 'ਚ ਪੁਲਿਸ ਦੇ ਜਾਂ ਕਿਸ ਤਰ੍ਹਾਂ ਦੀ ਜਿਹੜੀ ਐਕਟੀਵਿਟੀਆਂ ਸਾਨੂੰ ਪੁਲਿਸ ਦੇ ਵੇਖਣਗੀਆਂ ਆਉਣ ਵਾਲੇ ਟਾਈਮ 'ਚ?
ਦੇਖੋ ਜੀ, ਇਹਨੂੰ ਅਸੀਂ ਮੇਨ ਟਾਰਗੇਟ ਲੈ ਕੇ ਚੱਲੇ ਹਾਂ। ਇਹਦੇ ਵਿੱਚ ਮਾਨਯੋਗ ਸੀਐਮ ਸਾਹਿਬ, ਡੀਜੀਪੀ ਸਾਹਿਬ ਔਰ ਸੀਨੀਅਰ ਕਪਤਾਨ ਪੁਲਿਸ ਜਿਹੜੇ ਸਾਡੇ ਮੁਕਤਸਰ ਸਾਹਿਬ ਹੈਗੇ ਨੇ, ਉਹਨਾਂ ਦਾ ਸਿੱਧਾ ਸਿੱਧਾ ਮਤਲਬ ਫੰਡਾ ਹੈਗਾ ਕਿ ਇਹਨੂੰ ਜੀ ਜਿੰਨੀ ਛੇਤੀ ਹੋ ਸਕੇ ਸਮਾਜ ਦੇ ਵਿੱਚੋਂ ਇੱਕ ਹੋਰ ਕੱਢਣਾ ਹੈ। ਐਫਰਟਸ ਤਾਂ ਲੰਬੇ ਟਾਈਮ ਤੋਂ ਹੀ ਚੱਲਦੇ ਆ ਰਹੇ, ਪਰ ਇਹਨੂੰ ਅਸੀਂ ਆਹ ਮਹੀਨਾ ਜਿਹੜਾ ਹੈਗਾ ਨਾ, ਅਸੀਂ ਬਹੁਤ ਸੀਰੀਅਸ ਲਿਆ ਹੈਗਾ। ਹੁਣ ਅਸੀਂ ਹਰ ਤਰ੍ਹਾਂ ਦੀ ਕੋਸ਼ਿਸ਼ ਕਰਕੇ, ਤੁਸੀਂ ਵੇਖਿਆ ਹੋਣਾ ਮੈਂ ਤਕਰੀਬਨ ਹੀ ਫੀਲਡ 'ਚ ਜ਼ਿਆਦਾ ਅਸੀਂ ਰਹਿੰਦੇ ਹਾਂ ਨਾ, ਉਹਦਾ ਰੀਜ਼ਨ ਇਹੀ ਹੈ ਸਾਨੂੰ ਪਬਲਿਕ ਦਾ ਰਿਸਪੌਂਸ ਵੀ ਮਿਲਦਾ ਨੋ ਡਾਊਟ, ਪਰ ਅਸੀਂ ਚਾਹੁੰਦੇ ਹਾਂ ਵੀ ਇਹ ਗਲੀ ਗਲੀ, ਮਹੱਲੇ ਮਹੱਲੇ 'ਚੋਂ ਨਾ ਇਹ ਸਾਫ਼ ਹੋ ਜਾਵੇ।
ਜੀ
ਇਸੇ ਕਰਕੇ ਅਸੀਂ ਇਹਨੂੰ ਛੋਟੇ ਸੈਕਸ਼ਨ 'ਚ ਮਹੱਲਿਆਂ ਤੋਂ ਹੀ ਸ਼ੁਰੂ ਕੀਤਾ, ਇੱਕ ਤੋਂ ਦੂਜੇ, ਦੂਜੇ ਤੋਂ ਤੀਜੇ, ਫਿਰ ਇਵੇਂ ਕਰਕੇ ਸਾਰਾ ਸਿਟੀ ਆਪਾਂ ਕਵਰ ਕਰਾਂਗੇ।
ਜੀ, ਤੁਸੀਂ ਪਿਛਲੇ ਪੰਦਰਾਂ ਵੀਹ ਦਿਨ ਤੋਂ malout ਤੁਹਾਡੀ ਪੋਸਟਿੰਗ ਨੂੰ ਹੋ ਗਈ, ਤੁਸੀਂ ਓਵਰਆਲ ਇਸ ਏਰੀਆ ਦਾ ਕੀ ਤੁਹਾਨੂੰ ਸਰਵੇ ਆਇਆ ਵੀ ਕਿੱਦਾਂ ਦੇ ਹਾਲਾਤ ਨੇ ਨਸ਼ੇ ਨੂੰ ਲੈ ਕੇ, ਕਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ?
ਦੇਖੋ ਜੀ, ਜਦੋਂ ਪਿਛਲੇ ਪੰਦਰਾਂ ਵੀਹ ਦਿਨ ਜਿਹੜੇ ਹੈਗਾ ਨਾ, ਪਹਿਲਾਂ ਕੰਪੇਨ ਚੱਲਦੀ ਰਹੀ, ਫਿਰ ਉਹ VOTING ਵਾਲਾ ਹੋ ਗਿਆ, ਫਿਰ ਰਿਜ਼ਲਟ ਹੋ ਗਿਆ। ਉਹਦੇ ਵਿੱਚ ਤੁਹਾਨੂੰ ਪਤਾ ਇੱਥੇ ਮਿਮਟ ਕਾਲਜ ਦੇ ਵਿੱਚ ਹੀ ਸਾਰਾ ਹੈ ਨਾ ਅਰੇਂਜਮੈਂਟ ਸੀਗਾ ਤੇ ਸਿਟੀ ਐਸ ਐਚ ਓ ਹੋਣ ਦੇ ਨਾਤੇ ਸਾਡਾ ਸ਼ਡਿਊਲ ਕਾਫੀ ਬਿਜ਼ੀ ਰਿਹਾ। ਪਰ ਉਸ ਤੋਂ ਜ- ਜਿਵੇਂ ਹੀ ਅਸੀਂ ਸ਼ੁਰੂ ਹੋਏ ਤੇ ਸਾਨੂੰ ਇਮੀਡੀਏਟ ਜਿਹੜਾ ਪਬਲਿਕ ਦਾ ਰਿਸਪੌਂਸ ਆਉਣਾ ਸ਼ੁਰੂ ਹੋ ਗਿਆ ਔਰ ਉਹਨਾਂ ਨੇ ਦੱਸਣਾ ਸ਼ੁਰੂ ਕਰਤਾ ਕਿ ਜੀ ਆ ਇੱਧਰ ਇਹ ਹੋ ਰਿਹਾ, ਇੱਧਰ ਇਹ ਹੋ ਰਿਹਾ। ਉਹਦੇ ਅਕੋਰਡਿੰਗ ਹੀ ਅਸੀਂ ਕੰਮ ਕਰਦੇ ਹਾਂ।
ਜੀ
ਮਾਨ ਸਾਹਿਬ ਨੇ ਵੀ ਕਹਿਤਾ ਹੈਗਾ ਵੀ ਨਸ਼ੇ ਨੂੰ ਪੂਰੀ ਤਰ੍ਹਾਂ ਠੱਲ ਪਾਈ ਜਾਵੇ, ਤੁਹਾਡੇ ਸਿਰ ਤੇ ਹੱਥ ਰੱਖਤਾ ਹੈ। ਕਿਸ ਤਰ੍ਹਾਂ ਦੇ ਨਸ਼ੇ ਨੂੰ ਹੋਰ?
ਨਹੀਂ, ਕੋਈ ਬਹੁਤ ਵਧੀਆ ਰਿਸਪੌਂਸ ਹੈ ਸਾਡੇ ਲਈ ਕਿ ਸਾਨੂੰ ਇਸ ਕੰਮ ਦੇ ਵਿੱਚ ਕਿਸੇ ਦੀ ਕੋਈ ਸਿਫਾਰਿਸ਼ ਨਹੀਂ, ਕਿਸੇ ਦਾ ਕੋਈ ਪ੍ਰੈਸ਼ਰ ਨਹੀਂ ਕਿ ਜੀ ਛੱਡੋ ਜੀ ਸਾਡਾ ਆਪਣਾ ਹੈ। ਉਹਦੇ ਉਸ ਕੰਮ ਉਹਦੇ ਲਈ ਇਸ ਸਪੈਸ਼ਲੀ ਡਰੱਗਸ ਦੇ ਉੱਤੇ ਕਿਸੇ ਨੇ ਵੀ ਜੇ ਕਿਸੇ ਦੀ ਕਿਤੇ ਭੁਲੇਖੇ ਨਾਲ ਕਿਸੇ ਨੇ ਕਿਹਾ ਵੀ ਤੁਹਾਨੂੰ ਦੱਸਤਾ ਵੀ ਇਹ ਡਰੱਗਸ ਵਾਲਾ ਹੈਗਾ, ਫਿਰ ਕਹਿੰਦੇ ਜੀ ਸੌਰੀ ਗਲਤ ਹੋ ਗਿਆ। ਮਤਲਬ ਇਹ ਸਾਨੂੰ ਕਦੇ ਵੀ ਨਹੀਂ ਆਇਆ।
ਪਹਿਲਾਂ ਕਿਸੇ ਤਰ੍ਹਾਂ ਦਾ ਕੋਈ ਰਾਜਨੀਤੀ ਪ੍ਰੈਸ਼ਰ ਪੈਂਦਾ ਹੋਵੇ ਕੋਈ ਨਸ਼ਿਆਂ ਨੂੰ ਲੈ ਕੇ ਜਾਂ ਕਿਸੇ ਹੋਰ ਨੂੰ?
ਨਹੀਂ, ਰਾਜਨੀਤਿਕ ਪ੍ਰੈਸ਼ਰ ਅੱਜ ਤੱਕ ਡਰੱਗਸ ਦੇ ਮਾਮਲੇ 'ਚ ਨਹੀਂ ਪਿਆ।
ਕਈ ਵਾਰੀ ਕਈ ਵਾਰੀ ਕੀ ਹੁੰਦਾ ਜੀ ਵੀ ਜਿਹੜਾ ਅਫਸਰ ਜ਼ਿਆਦਾ ਐਕਟਿਵ ਹੁੰਦਾ ਜਾਂ ਉਤਲੇ ਅਫਸਰ ਵੀ ਇਹ ਕਹਿਣ ਲੱਗ ਜਾਂਦੇ ਜੀ ਇਹ ਕ੍ਰਾਸ ਕਰਦਾ ਜਾਂਦਾ ਜਾਂ ਮੀਡੀਆ ਇਹਨੂੰ ਜ਼ਿਆਦਾ ਚੁੱਕ ਰਿਹਾ ਇਹਨਾਂ ਦੇ ਕੰਮਾਂ ਕਰਕੇ, ਅਹ ਕੋਈ ਇਸ ਤਰ੍ਹਾਂ ਦੀ ਅਹ ਹੈ ਵੀ ਦਬਾਅ ਜਾਂ
ਮੈਮ, ਇਹ ਵੀ ਹੈ ਵੀ ਜਿਹਨਾਂ ਦੇ ਵਿੱਚ ਜਿਹੜੀ
ਦੇਖੋ, ਇਹ ਸਪਸ਼ਟ ਰੂਪ ਵਿੱਚ ਤਾਂ ਨਹੀਂ ਆਪਾਂ ਕਹਿ ਸਕਦੇ, ਪਰ ਜਿਹੜਾ ਕੰਮਾਂ ਕਰਕੇ ਆਪਾਂ ਕਹਿੰਦੇ ਆ ਮੀਡੀਆ, ਉਹ ਮੀਡੀਆ ਹੀ ਤੈਅ ਕਰਦਾ ਵੀ ਉਹਨੇ ਕਿਸ ਤਰ੍ਹਾਂ ਦੇ ਕੰਮ ਨੂੰ ਉਹ ਹਾਈਲਾਈਟ ਕਰ ਰਿਹਾ, ਕਿਉਂਕਿ ਅਸੀਂ ਕਿਸੇ ਨੂੰ ਸਪੈਸ਼ਲ ਐਫਰਟ ਨਹੀਂ ਕਰਦੇ, ਮੀਡੀਆ ਖੁਦ ਹੀ ਕਰਦਾ ਹੈ।
ਕੋਈ ਹੋਰ?
ਉਹ ਮੀਡ ਉਹ ਦੇਖਦੇ ਨੇ ਜਿਹੜੇ ਉਹ, ਕਿਉਂਕਿ ਉਹ ਜਿਹੜੇ ਐਕਸਪਰਟ ਹੁੰਦੇ ਨੇ ਮੀਡੀਆ ਦੇ, ਉਹੀ ਤੈਅ ਕਰਦੇ ਨੇ ਵੀ ਕਿਸ ਤਰ੍ਹਾਂ ਦਾ ਜਿਹੜਾ ਵਿਊ ਪਬਲਿਕ 'ਚ ਉਹ ਦੇਣਾ ਚਾਹੁੰਦੇ ਨੇ, ਫਿਰ ਉਸ ਹਿਸਾਬ ਨਾਲ ਉਹ।
ਕੱਲ੍ਹ ਦੇ ਤੁਹਾਡੇ ਐਕਸ਼ਨ ਨੂੰ ਕਾਫੀ ਮੀਡੀਆ ਨੇ ਕਵਰੇਜ ਦਿੱਤੀ ਹੈ ਜੀ, ਬੜਾ ਸਲਾਹਿਆ ਵੀ ਹੈ ਤੁਹਾਡੀ ਦਲੇਰੀ ਨੂੰ। ਅਹ ਉਮੀਦ ਇਹੀ ਹੈ ਵੀ ਅੱਗੇ ਵੀ ਇਸ ਤਰ੍ਹਾਂ ਦੀਆਂ ਜਿਹੜਾ ਅਹ,
ਇਹ ਇਸੇ ਤਰ੍ਹਾਂ ਦਲੇਰੀ ਬਰਕਰਾਰ ਰਹੂ।
ਨਹੀਂ, ਕੱਲ੍ਹ ਦਾ ਨਹੀਂ, ਉਹ ਪਰਸੋਂ ਦਾ ਜਿਹੜਾ ਸੀਗਾ ਐਪੀਸੋਡ, ਉਹਨੂੰ ਅਸੀਂ ਲੜੀਵਾਰ ਰੱਖਿਆ, ਉਹ ਇੱਕ ਕਵਰ ਹੋਇਆ, ਬਾਕੀ ਹਲੇ ਉਸ ਤੋਂ ਅਗਲੇ ਦਿਨ ਫੇਰ ਹੋਇਆ, ਫਿਰ ਅੱਜ ਵਾਲਾ ਵੀ ਹੈਗਾ ਏ, ਉਹ ਅਸੀਂ ਮਤਲਬ ਹਾਲੇ ਨਹੀਂ ਦਿੱਤਾ ਮੀਡੀਆ 'ਚ।
ਉਹ ਪਤਾ ਨਹੀਂ ਕਿਵੇਂ ਮਤਲਬ ਸਡਨਲੀ ਉਹ ਅਪਰੋਚ ਹੋਈ ਸੀ।
ਐਮ ਜੀ it is
ਇਹਨੂੰ ਅਸੀਂ ਲੜੀਵਾਰ ਕਰਨਾ ਚਾਹੁੰਦੇ ਹਾਂ ਵੀ ਚੱਲਦਾ ਰਹੇ।
ਮੈਡੀਕਲਾਂ ਤੇ ਵੀ ਬੜੇ ਨਸ਼ੇ ਵਿਕਦੇ ਆ, ਉਹਨਾਂ ਵਾਸਤੇ ਕੀ ਉਪਰਾਲੇ ਕਰ ਰਹੇ ਆ?
ਜਿਹੜਾ ਮੈਡੀਕਲਸ ਹੈਗੇ ਨਾ, ਮੈਡੀਕਲ ਵਾਲਿਆਂ ਨੂੰ ਅਸੀਂ ਹਲੇ ਮੀਟਿੰਗ ਲੈਣੀ ਹੈਗੀ, ਪਲੱਸ ਉਸ ਨਾ ਉਹਦੇ 'ਚ ਪ੍ਰੈਜ਼ੈਂਸ ਮੰਗਦੇ ਆ ਡਰੱਗ ਇੰਸਪੈਕਟਰ ਦੀ, ਔਰ ਡਰੱਗ ਇੰਸਪੈਕਟਰ ਸਾਹਿਬ ਨਾਲ ਤਾਲਮੇਲ ਨਹੀਂ ਹੋ ਸਕਿਆ, ਕਿਉਂਕਿ ਮੇਰੇ ਖਿਆਲ ਨਾਲ ਇਹ ਡਰੱਗ ਇੰਸਪੈਕਟਰਾਂ ਕੋਲੇ ਦੋ ਤਿੰਨ ਜ਼ਿਲ੍ਹਿਆਂ ਦਾ ਚਾਰਜ ਹੁੰਦਾ, ਜਿਹਦੇ ਕਰਕੇ ਉਹਨਾਂ ਤੱਕ ਫਿਰ ਸਾਨੂੰ ਇੱਕ ਸਪੈਸ਼ਲ ਟਾਈਮ ਲੈ ਕੇ ਅਪਰੋਚ ਕਰਨਾ ਪੈਣਾ।
ਕਿਉਂਕਿ ਦੂਜੀ ਦੂਜੇ ਨਸ਼ੇ ਨਾਲੋਂ ਮੈਡੀਕਲ ਨਸ਼ੇ ਦਾ ਯਾਨੀ ਕਿ ਜ਼ਿਆਦਾ ਪ੍ਰਭਾਵ ਹੈਗਾ, ਕਿਉਂਕਿ ਅ, ਅ, ਕਈ ਅ, ਇਸ ਤਰ੍ਹਾਂ ਦੀ ਮੈਡੀਸਨ ਨੇ ਜਿਹੜੀਆਂ ਕਿ ਉਹਨੂੰ ਬੈਨ ਨਹੀਂ ਕੀਤਾ ਜਾ ਸਕਦਾ, ਨਾ ਹੀ ਉਹ ਐਨਡੀ ਦੀ ਕੈਟਾਗਰੀ ਚ ਆਉਂਦੀਆਂ ਨੇ,
ਐਮ ਜਿਹੜੇ
ਫੋਰ
ਪਰ ਉਹ ਅ, ਜ਼ਿਆਦਾਤਰ ਚਰਚਾ ਉਹਨਾਂ ਦੀ ਚੱਲ ਰਹੀ ਹੈ ਵੀ ਉਹ ਫਲਾਨੀ ਥਾਂ ਉੱਥੇ ਵੰਡ ਰਹੇ ਨੇ, ਵੇਚ ਰਹੇ ਨੇ।
ਪ੍ਰੈਗਾਬੈਲਿਨ।
ਕਈ ਮੈਡੀਕਲ ਸਟੋਰਾਂ ਤੇ ਡਰੱਗ ਇੰਸਪੈਕਟਰ ਦੀ ਕਾਰਵਾਈ ਦੇ ਬਾਵਜੂਦ ਵੀ, ਲਾਇਸੈਂਸ ਕੈਂਸਲ ਕਰਨ ਦੇ ਬਾਵਜੂਦ ਵੀ ਮੈਡੀਕਲ ਚੱਲਦੇ।
ਦੇਖੋ, ਜਿਹੜੇ ਮੈਡੀਕਲ ਲਾਇਸੈਂਸ ਹੈਗੇ ਨੇ, ਉਹ ਡਰੱਗ ਇੰਸਪੈਕਟਰ ਸਾਹਿਬ ਦਾ ਵਿਸ਼ਾ ਵੀ ਹੈਗਾ, ਅਸੀਂ ਮਿਲ ਕੇ ਵੀ ਉਹਨਾਂ ਨਾਲ ਗੱਲ ਕਰਾਂਗੇ। ਹਾਂ, ਇਹ ਗੱਲ ਠੀਕ ਹੈ, ਜਿਵੇਂ ਪ੍ਰੈਗਾਬੈਲਨ ਹੋ ਗਿਆ, ਉਹ ਦੇਖੋ ਸਾਰੇ ਹੀ ਸ- ਸਮਾਜ ਦੇ ਵਿੱਚ ਉਹ ਜਿੱਥੇ ਵੀ ਆਪਾਂ ਜਾਂਦੇ ਹਾਂ ਤਾਂ ਉਹਦਾ ਨੁਕਸਾਨ ਵੀ ਜ਼ਿਆਦਾ, ਸਾਈਡ ਇਫੈਕਟ ਉਹਦਾ ਜ਼ਿਆਦਾ ਆ। ਮੇ ਵੀ ਉਹ ਇਨਕਲੂਡ ਹੋ ਜਾਏ ਆਉਣ ਵਾਲੇ ਦਿਨਾਂ ਦੇ ਵਿੱਚ ਅਤੇ ਐਨ ਡੀ ਦੇ ਵਿੱਚ, ਫਿਰ ਮੇਰੇ ਖਿਆਲ ਨਾਲ ਕਾਫੀ ਅੱਛਾ ਰਿਜ਼ਲਟ ਹੋਰ ਵੀ ਹੋਊਗਾ ਸੁਸਾਇਟੀ ਨੂੰ।
ਐਵੇਂ ਜਿਹੜੇ ਛੋਟੇ ਕਲਸਟਰ ਤੱਕ ਹੋਏ ਨੇ, ਕਈ ਵਾਰੀ ਉਹਦੇ 'ਚ ਇਹ ਹੁੰਦਾ ਵੀ ਉਸ ਕੰਪੇਨ ਤੋਂ ਬਾਅਦ ਫਿਰ ਉਹ ਹਾਲਾਤ ਫਿਰ ਦੁਬਾਰਾ ਬਣ ਜਾਂਦੇ ਨੇ। ਕੀ ਸ਼ਿਓਰਟੀ ਰਹਿੰਦੀ ਹੈ ਵੀ ਹੁਣ ਆਉਣ ਵਾਲੇ ਟਾਈਮ 'ਚ ਇੱਦਾਂ ਦੇ ਹਾਲਾਤ ਦੁਬਾਰਾ ਨਹੀਂ ਬਣਨਗੇ?
ਕੋਸ਼ਿਸ਼ ਤਾਂ ਇਹ ਹੁੰਦੀ ਹੈ ਕਿ ਲਗਾਤਾਰ ਇਹ ਆਪਰੇਸ਼ਨ ਚੱਲਦੇ ਰਹਿਣ ਔਰ ਇਸੇ ਲੜੀ ਦੇ ਤਹਿਤ ਕੰਮ ਚੱਲਦਾ ਰਹੇ। ਉਹਦੇ ਲਈ sufficient source, resource plus force ਵੀ ਚਾਹੀਦੀ ਹੁੰਦੀ ਹੈ। ਉਹ ਉੱਥੇ ਕਿਤੇ ਨਾ ਕਿਤੇ ਕਰਕੇ ਕਿਵੇਂ ਨਾ ਕਈ ਵਾਰੀ ਡਿਊਟੀ ਲਾਅ ਐਂਡ ਆਰਡਰ ਦੀ ਇਹੋ ਜਿਹੀ ਆ ਜਾਂਦੀ ਜਿਹਦੇ 'ਤੇ ਕਈ ਕਈ ਦਿਨ ਫੋਰਸ ਵੱਜੀ ਰਹਿੰਦੀ ਹੈ, ਫਿਰ ਉਦੋਂ ਧਿਆਨ ਨਹੀਂ ਦਿੱਤਾ ਜਾਂਦਾ। ਉਦੋਂ ਕਈ ਵਾਰੀ ਪਬਲਿਕ ਵੀ ਇਸ ਗੱਲ ਦੀ ਸ਼ਿਕਾਇਤ ਕਰਦੀ ਹੈ ਕਿ ਜਦੋਂ ਅਸੀਂ ਇਨਫੋਰਮੇਸ਼ਨ ਦਿੱਤੀ, ਤੁਰੰਤ ਨਹੀਂ ਪਹੁੰਚੇ। ਉਹਦਾ ਰੀਜ਼ਨ ਇਹ ਹੁੰਦਾ ਵੀ ਉਸ ਟਾਈਮ ਕਈ ਵਾਰ ਫੋਰਸ ਅਵੇਲੇਬਲ ਨਹੀਂ ਹੁੰਦੀ।
ਸੋ ਕੀ ਸ਼ਹਿਰ ਵਾਸੀਆਂ ਨੂੰ ਮੈਸੇਜ ਦੇਣਾ ਚਾਹੋਗੇ?
ਸ਼ਹਿਰ ਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਡਮ, ਇੱਕ ਆਪਾਂ ਗੱਲ ਕਰਨਾ ਚਾਹਾਂਗੇ ਕਿ ਅ, ਬਹੁਤ ਛੋਟੀ ਅ, ਗਿਣਤੀ ਦੇ ਵਿੱਚ ਇੱਕ ਜਿਹੜਾ ਚਿੱਟੇ ਦਾ ਨਸ਼ਾ, ਉਹ ਛੋ- ਛੋਟੀ ਮਾਤਰਾ ਦੇ ਵਿੱਚ ਜਿਹੜਾ ਅ, ਲੋਕ ਅ, ਮਤਲਬ ਸੇਲ ਕਰਦੇ ਆ, ਤੇ ਉਸ ਤੋਂ ਬਾਅਦ ਜੇ ਅਰੈਸਟ ਵੀ ਹੁੰਦੀ ਆ ਤਾਂ ਉਹ ਅ, ਥਾਣੇ ਤੋਂ ਵੱਧ ਕੇ ਜੇ ਆਪਾਂ ਉਸ ਨੂੰ ਕਾਨੂੰਨੀ ਜੁਡੀਸ਼ਰੀ ਦੇ ਵਿੱਚ ਜੇ ਜਾਈਏ ਤਾਂ ਉਹਨੇ ਸਖਤ ਕਾਨੂੰਨ ਨਹੀਂ ਹੈਗੇ, ਜਿਨ੍ਹਾਂ ਦੀ ਵਜ੍ਹਾ ਕਰਕੇ ਅ, ਡਰ ਨਹੀਂ ਹੈਗਾ ਅ, ਜਿਹੜੇ ਖਾਸ ਕਰਕੇ ਚਿੱਟਾ ਵੇਚਣ ਵਾਲਿਆਂ ਦੇ ਵਿੱਚ।
ਕੁੜੀਆਂ।
ਤਾਂ ਉਹ ਕਿਸ ਤਰ੍ਹਾਂ ਨਾਲ, ਜਿਵੇਂ ਉਹ 'ਚ ਕੋਈ ਪ੍ਰਭਾਵ ਨਹੀਂ ਦਿਖਦਾ, ਕਿਉਂਕਿ ਤੁਸੀਂ ਤਾਂ ਆਪਣੀ ਡਿਊਟੀ ਕਰਕੇ ਅੱਗੇ ਭੇਜ ਦਿੰਦੇ ਹੋ, ਫਿਰ ਉਹਨਾਂ ਨੂੰ ਜਲਦੀ ਜ਼ਮਾਨਤ ਮਿਲ ਜਾਂਦੀ ਆ। ਉਹੀ ਬੰਦਾ ਇੱਕ ਪਾਸੇ ਜ਼ਮਾਨਤ ਲੈ ਕੇ ਪਿੱਛੇ ਉਹਦੇ ਕੰਮ ਉੱਦਾਂ ਹੀ ਚੱਲ ਰਿਹਾ ਹੁੰਦਾ, ਤਾਂ ਉਸ ਨੂੰ ਕਿਵੇਂ ਯਕੀਨੀ ਬਣਾਇਆ ਜਾ ਸਕਦਾ ਕਿ ਅ, ਜਿਹੜਾ ਹੈਗਾ ਵੀ ਉਸ ਤੇ ਇੱਕ ਡਰ ਭੌ ਬਣੇ ਕਿ ਇੱਕ ਹੀ ਬੰਦੇ ਤੇ ਵਾਰ-ਵਾਰ ਜਿਹੜੇ ਹੈਗੇ ਉਹ ਐਨਡੀਪੀਐਸ ਪੈਂਦੇ ਆ?
ਦੇਖੋ, ਉਹਦੇ ਵਾਸਤੇ ਨਾ ਇੱਕ ਅਠਾਹਠ ਐਫ ਐਨ ਡੀ ਹੈਗਾ, ਜਿਹਦੇ 'ਚ ਨਾ ਜੇ ਕਮਰਸ਼ੀਅਲ ਮੁਕੱਦਮਾ ਹੁੰਦੇ ਤੇ ਉਹਦੇ ਵਿੱਚ ਉਹਨਾਂ ਦੀ ਪ੍ਰੋਪਰਟੀ ਅਟੈਚ ਹੁੰਦੀ ਹੈ। ਪਰ ਇਹ ਗੱਲ ਸਹੀ ਹੈ ਵੀ ਜਿਹੜੀ ਨਾਨ ਕਮਰਸ਼ੀਅਲ ਕੁਆਂਟੀਟੀ ਹੈਗੀ ਆ, ਸਮਾਲ ਕੁਆਂਟੀਟੀ, ਉਹਨਾਂ ਵਿੱਚ ਉਹਨਾਂ ਦੀ ਬੇਲ ਤੇ ਜਲਦੀ ਹੋ ਜਾਂਦੀ ਹੈ। ਫਿਰ ਇਹ ਹੈ ਵੀ ਉਹਦਾ ਰੈਗੂਲਰ ਰਿਸਪੌਂਸ ਪਬਲਿਕ ਵੱਲੋਂ ਵੀ ਸਾਨੂੰ ਮਿਲਦਾ ਰਹੇ, ਮਤਲਬ ਇਹ ਪਬਲਿਕ ਵੀ ਕਿਤੇ ਨਾ ਕਿਤੇ ਇਸ ਚੀਜ਼ ਨੂੰ ਦੇਖ ਕੇ ਟੁੱਟ ਜਾਂਦੀ ਵੀ ਯਾਰ ਕੱਲ੍ਹ ਕੱਲ੍ਹ ਗਿਆ ਸੀ, ਫਿਰ ਬਾਹਰ ਆ ਗਿਆ, ਫਿਰ ਬਾਹਰ ਆ ਗਿਆ। ਪਰ ਜੇ ਆਪਾਂ ਨੂੰ ਲਗਾਤਾਰ ਉਹਦੇ 'ਤੇ ਫਿਰ ਸਖਤੀ ਰੱਖੀਏ ਤਾਂ ਕਿਤੇ ਨਾ ਕਿਤੇ ਲੱਗਦਾ ਵੀ ਉਹ ਛੱਡ ਦੇ।
Thank you.
ਠੀਕ ਹੈ।
Thank you.
Malout ਵਾਸੀਆਂ ਲਈ ਖੁਸ਼ਖਬਰੀ! ਹੁਣ ਮਲੋਟ ਜਾਂ ਕਿਸੇ ਵੀ ਆਸੇ-ਪਾਸੇ ਦੇ ਸ਼ਹਿਰ ਤੋਂ ਕਿਸੇ ਵੀ ਸ਼ਹਿਰ ਜਾਣ ਲਈ ਤੁਸੀਂ ਬੁੱਕਫਾਸਟ ਕੰਪਨੀ ਦੀ ਟੈਕਸੀ ਬੁੱਕ ਕਰ ਸਕਦੇ ਹੋ।
ਸਿਰਫ ਇੱਕ ਕਾਲ ਰਾਹੀਂ ਬੁੱਕਫਾਸਟ ਤੁਹਾਨੂੰ ਸਭ ਤੋਂ ਸਸਤੀ ਅਤੇ ਭਰੋਸੇਯੋਗ ਟੈਕਸੀ ਪ੍ਰਦਾਨ ਕਰੇਗਾ। ਬੁੱਕਫਾਸਟ ਕੰਪਨੀ ਕੋਲ ਹਰ ਤਰ੍ਹਾਂ ਦੀ ਕਾਰ ਉਪਲਬਧ ਹੈ ਅਤੇ ਇਹਨਾਂ ਦੇ ਡਰਾਈਵਰ ਵੀ ਤਜਰਬੇਕਾਰ ਹਨ। ਜਿਵੇਂ ਮਲੋਟ ਤੋਂ ਦਿੱਲੀ ਲਈ ਟੈਕਸੀ ਬੁੱਕ ਕਰੋ ਸਿਰਫ ਚਾਰ ਹਜ਼ਾਰ ਨੌਂ ਸੌ ਨੜਿੰਨਵੇਂ ਰੁਪਏ ਵਿੱਚ। ਮਲੋਟ ਤੋਂ ਅੰਮ੍ਰਿਤਸਰ ਜਾਂ ਚੰਡੀਗੜ੍ਹ ਲਈ ਟੈਕਸੀ ਬੁੱਕ ਕਰੋ ਸਿਰਫ ਤਿੰਨ ਹਜ਼ਾਰ ਚਾਰ ਸੌ ਨੜਿੰਨਵੇਂ ਰੁਪਏ ਵਿੱਚ। ਬੁੱਕਫਾਸਟ ਨੂੰ ਅੱਜ ਹੀ ਕਾਲ ਕਰੋ ਅਤੇ ਆਪਣੀ ਯਾਤਰਾ ਸੁਖਾਵੀਂ ਬਣਾਓ।